ਅਕਾਲ ਜੀ, ਤੁਹਾਡੀ ਕਚਹਿਰੀ ਨਵਾਂ ਬਲੌਗ ਲੈ ਕੇ ਹਾਜ਼ਰ ਹਾਂ। ਆਹ ਦੇਖੋ, ਆਹ ਪਹਿਲੇ ਮਾਡਲ ਨੇ ਸਾਡੇ, ਹੁਣ ਬੰਦੇ ਹੋ ਗਏ। ਟੂਟੀ ਬਹੁਤ ਵਧੀਆ ਤੀ ਇਹ, ਹੁਣ ਇੱਦਾਂ ਆਉਂਦੀਆਂ ਹੀ ਨਹੀਂ ਗੀਆਂ। ਹੁਣ ਆਹ ਗੇਟ ਵਾਲ ਲਾਇਆ ਗੱਭੇ ਅਤੇ ਇੱਕ ਆਹ ਲਾਈ ਆ ਟੂਟੀ। ਇਹ ਜੋਧ ਸਿੰਘ ਆ, ਪਹਿਲਾਂ ਵੀ ਅਸੀਂ ਪਾ ਚੁੱਕੇ ਹਾਂ। ਦੇਖੋ, ਇਮਾਨਦਾਰੀ ਨਾਲ ਕੰਮ, ਇੱਕ ਨੰਬਰ, ਸਾਫ ਸੁਥਰਾ। ਦੇਖੋ, ਧਾਗਾ ਲਪੇਟਦਾ। ਪਹਿਲਾਂ ਇਹਨੂੰ ਨਿੱਪਲ ਨੂੰ ਧਾਗਾ ਲਪੇਟ ਕੇ ਲਾਊ, ਫਿਰ ਇਹਨੂੰ ਲਾਇਆ, ਹੁਣ ਇੱਥੇ ਲੱਗੂਗਾ। ਉਹ ਦੇਖੋ, ਪੱਕਾ ਕੰਮ, ਪੱਕੇ ਪੈਂਚਰ ਲਾਉਂਦਾ ਇਹ ਮੁੰਡਾ ਜੇ ਲਾਉਂਦਾ। ਲੋਕ ਤਾਂ ਉਈਓ ਕਹੀ ਜਾਂਦੇ ਨੇ ਕੈਂ- ਪੈਂਚਰ ਕੱਚਾ, ਇਹ ਤਾਂ ਪੱਕੇ ਲਾਉਂਦਾ। ਉਹ ਸਫੈਦਾ, ਇਹ ਹੁਣ ਦੇ ਬੱਚਿਆਂ ਨੂੰ ਇਹਦਾ ਪਤਾ ਹੀ ਨਹੀਂ ਹੋਣਾ ਵੀ ਸਫੈਦਾ ਕਹਿੰਦੇ ਆ, ਕੀ ਕਹਿੰਦੇ ਆ। ਜੇ ਕਹਿ ਦੋ ਵੀ ਸਫੈਦਾ, ਉਹ ਦੂਏ ਸਫੈਦੇ ਦੀ ਮਗਰ ਭੱਜਣਗੇ, ਜਿਹੜੇ ਦਰਖਤ ਹੁੰਦੇ ਆ। ਇਹ ਉਹ ਦੇਖੋ, ਉਹਦੇ 'ਤੇ ਵੀ ਲਾ ਲਿਆ। ਇਹ ਵੀਰ ਵੀ ਅਲਝ ਗਿਆ ਤੀ ਬਹੁਤ ਜੋਧ ਸਿੰਘ, ਅਤੇ ਪਰਮਾਤਮਾ ਨੇ ਹੱਥ ਦੇ ਕੇ ਬਚਾਓ ਕੀਤਾ ਇਹਦਾ। ਦਵਾਈ ਤਾਂ ਹੀ ਚੱਲਦੀ ਜੋਤ ਹੁਣ ਕਿ ਚੱਲਦੀ ਆ?
ਚੱਲਦੀ ਹੈ।
ਉੱਥੋਂ ਡੀ ਐਮ ਸੀ ਚੋਂ ਹੀ?
ਡੀ ਐਮ ਸੀ।
ਹੁਣ ਜਿਹੜਾ ਅੱਖ ਦਾ ਕਹਿੰਦੇ ਸੀ, ਉਹਦਾ ਕੀ ਕਰਿਆ ਇਹਨਾਂ ਨੇ?
ਅੱਖ ਦਾ ਤਾਂ ਹੁਣ ਬ੍ਰੇਨ ਜਿਹੜੇ ਨਸਾਂ ਨੇ ਦਬੀਆਂ ਹੋਈਆਂ ਨੇ ਵਿੱਚ।
ਹਾਂ, ਇਹਦਾ ਕਰਨਗੇ ਆਪਰੇਸ਼ਨ?
ਆਪਰੇਸ਼ਨ ਹਲੇ ਠਹਿਰ ਕੇ ਡਾਕਟਰ ਦੇ ਹਿਸਾਬ ਨਾਲ, ਜਦੋਂ ਡਾਕਟਰ ਕਹੂਗਾ।
ਹੂੰ।
ਹਲੇ ਡਾਕਟਰ ਨੇ ਮਨਾ ਕਰਿਆ ਹੋਇਆ।
ਠੀਕ ਆ।
ਵੀ ਹਲੇ ਆਪਰੇਸ਼ਨ ਹੋ ਨਹੀਂ ਸਕਦਾ।
ਹੂੰ। ਵੱਧ ਤੋਂ ਵੱਧ ਵੀਰ ਨੂੰ ਕੰਮ ਦਿਆ ਕਰੋ ਜੀ। ਇਹ ਵੀਰ
ਇੱਕ ਨਿੱਪਲ ਹੋਰ ਸੀ ਇਹਦੇ ਨਾਲ ਦਾ।
ਇੱਥੇ ਹੀ ਸੀਗੇ ਤਿੰਨੇ ਤੇਰੇ ਕੋਲ।
ਅੱਛਾ ਪਿਆ।
ਇੱਕ ਆਹ ਸਾਡਾ ਆਇਆ ਹੋਇਆ, ਦੇਖੋ। ਓਏ, ਕੀ ਕਰਦਾ? ਕੀ ਕਰਦਾ?
ਦੁੱਧ।
ਕੀ ਕਰਦਾ?
ਦੁੱਧ।
ਉਹ ਦੁੱਧ ਕੌਣ ਪਾ ਕੇ ਆਉਂਦਾ ਤੁਹਾਡੇ?
ਮੇਰੀ ਮੰਮੀ, ਨਾਨੀ।
ਨਾਨੀ ਦੁੱਧ ਉੱਥੇ?
ਕਿੱਥੇ?
ਉੱਥੇ ਪਿੰਡ।
ਕੁੱਤੇ ਤੇ। ਪਿੰਡ ਮੇਰੀ ਮੰਮੀ ਨਹੀਂ ਜਾਂਦੀ ਆ।
ਨਹੀਂ, ਦੁੱਧ ਕੌਣ ਪ- ਪਾ ਕੇ ਆਉਂਦਾ ਹੁੰਦਾ, ਦਾਦੂ ਕੇ ਦੋਜੀ?
ਹੈਂ?
ਦੋਜੀ ਆਉਂਦਾ, ਦਾਦੂ ਦੁੱਧ ਪਾ ਕੇ ਆਉਂਦਾ?
ਨਹੀਂ, ਦੋਧੀ। ਹਾਂ, ਦੋਧੀ ਆਂਦਾ ਪਿੰਡ।
ਦੋਜੀ ਆਉਂਦਾ ਹੈ?
ਹਾਂ, ਦੋਧੀ ਲੈ ਕੇ ਆਂਦਾ ਦੁੱਧ।
ਦੁੱਧ ਹੀ ਲੈ ਕੇ ਜਾਂਦਾ ਦੁੱਧ। ਅੱਛਾ ਜੀ, ਆਹ ਦੇਖ ਲਓ ਜੀ, ਇਹਨੂੰ ਇੰਨਾ ਪਤਾ ਵੀ ਦੋਜੀ ਦੁੱਧ ਲੈ ਕੇ ਜਾਂਦਾ। ਕੈ ਰੁਪਈਏ ਲੈ ਕੇ ਜਾਂਦਾ ਕਿੱਲੋ?
ਹੈਂ?
ਕੈ ਰੁਪਈਏ ਕਿੱਲੋ ਲੈ ਕੇ ਜਾਂਦਾ?
ਉਹ ਜੱਟ ਰੁਪਏ ਲੈਂਦੇ ਆ।
ਇੱਕ ਰੁਪਈਏ ਲੈ ਜਾਂਦਾ।
ਨਹੀਂ, ਜੱਟ ਰੁਪਏ।
ਇਹ ਜੋਧ ਵੀਰ ਦੀ ਸਪੋਰਟ ਕਰੋ ਜੀ ਵੱਧ ਤੋਂ ਵੱਧ, ਬਹੁਤ ਵਧੀਆ ਬੰਦਾ। ਇਹਨੇ ਦੁੱਖ ਬਹੁਤ ਕੱਟਿਆ ਅਤੇ ਹੁਣ ਥੋੜ੍ਹਾ ਜਿਹਾ ਅਜੇ ਵੀ ਅੱਖ ਦਾ ਇਹ ਕਹਿੰਦਾ ਵੀ ਆਪਰੇਸ਼ਨ ਉਹ ਡਾਕਟਰ ਦੇ ਹਿਸਾਬ ਨਾਲ ਜੋ ਜਿਵੇਂ ਕਹੂ ਉਵੇਂ ਕਰਾਂਗੇ। ਅਤੇ ਮਿਲਦੇ ਹਾਂ ਜੀ ਅਗਲੇ ਬਲੌਗ।